ਨਮ੍ਰਿਤ ਵਿਲੇ ਬੈਠੋ ਤੇ ਘਟ ਤੇ ਘਟ 5 ਮਿੰਟ ਦਾ ਇਹ ਅਭਿਆਸ ਜ਼ਰੂਰ ਕਰੋ ਇਤਨੀ ਮੈਲਸ ਕਰਦੇ ਜੇ ਤੁਸੀਂ ਨਾ ਨਾ ਕੀਤਾ ਕਲਪ ਇਹ ਕਥਾ ਕਹਾਣੀਆਂ ਸੁਣਨੀਆ ਫਿਰ ਵਿਅਰਥ ਨੇ ਆ ਮੇਂ ਵਕਤ ਬਰਬਾਦ ਕਰਨ ਵਾਲੀ ਗੱਲ ਐ ਇਤਨੀ ਮੈਲਸ ਕਰਦੇ ਤੇ ਤੁਸੀਂ ਆਖੋਗੇ ਵਕਤ ਬਰਬਾਦ ਮੈਂ ਇਸ ਦੇਤੇ ਇਹ ਦਲੀਲ ਦੇਣਾ ਜੇ 40 ਸਾਲ ਤੱਕ ਤੁਸੀਂ ਗੁਰਦੁਆਰੇ ਆ ਰਹੇ ਹੋ ਜਾਂ ਵੀ 25 ਸਾਲ ਤੱਕ ਤੇ ਅੱਜ ਤੱਕ ਜੇ ਨਾਮ ਦਾ ਰਸ ਨਹੀਂ ਮਿਲਿਆ ਤੇ ਇਸ ਢੰਗ ਨਾਲ ਆਂਦੇ ਰਹੇ ਤੇ ਅਗਾਂਹ ਵੀ ਨਹੀਂ ਮਿਲਣਾ ਤੇ ਤੁਸੀਂ ਆਖੋ ਸ਼ਾਇਦ ਆਦਾਂ ਗੱਲ ਬਣ ਜਾਏ ਤੇ ਹੁਣ ਇਹਨੇ ਪੰਕਤੀ ਤੁਹਾਡੇ ਸਾਹਮਣੇ ਰੱਖ ਰਹਾ ਆਜ ਮਿਲਾਵਾ ਆਜ ਹੀ ਮਿਲਾਵਾ ਉਸ ਹੁਣੇ ਹੀ ਗੱਲ ਬਣ ਸਕੇ ਲੰਬੀ ਚੌੜੀ ਗੱਲ ਕੀ ਲੰਬੇ ਚੌੜੇ ਸਮੇਂ ਤੇ ਕਿਉਂ ਰੱਖਦੇ ਤੋ ਕੱਲ ਸਵੇਰੇ ਅੰਮ੍ਰਿਤ ਵੇਲੇ 5 ਮਿੰਟ ਅਭਿਆਸ ਕਰੋ 5 ਮਿੰਟ ਵਾਹਿਗੁਰੂ ਵਾਹਿਗੁਰੂ ਦੀ ਧੁਨ ਅਲਾਪ ਉਹਦੇ 'ਚ ਧਿਆਨ ਜੋ ਜਿਸ ਤਰ੍ਹਾਂ ਨਹੀਂ ਕਰ ਸਕਦੇ ਤਾਂ ਫਿਰ ਦਮ ਦਮ ਸਦਾ ਸਮਾਲਦਾ ਦਮ ਨਾ ਬਿਰਫਾ ਜਾਏ ਆਹ ਸਵਾਸ ਤੇ ਗਰਾਸ ਅੰਦਰ ਜਾਂਦਣ ਇਹਦੇ ਚ ਵਾਹਿਗੁਰੂ ਪੂਰਾ ਕਰ ਲੈ ਤੇ ਧਿਆਨ ਜੋੜੋ ਉਸ ਸਵਾਸ ਗਰਾਸ ਦੀ ਲੜੀ ਵਿੱਚ ਧਿਆਨ ਜੋੜਨਾ ਕਈਆਂ ਨੂੰ ਧੁਨ ਉਤੇ ਧਿਆਨ ਦੇ ਚ ਛੇਤੀ ਗੱਲ ਬਣਦੀ ਹੈ ਤੇ ਕਈਆਂ ਨੂੰ ਉਹਨਾਂ ਚ ਮੈਂ ਦੇਖਿਆ ਜਿਹੜਾ ਦਾਰਸ਼ਨਿਕ ਹੈ ਫਿਲਾਸਫਰ ਹੈ ਧੁਨ ਧਿਆਨ ਦੀ ਸਾਧਨਾ ਦੇ ਚ ਕੋਈ ਬਹੁਤਾ ਸਫਲ ਨਹੀਂ ਹੁੰਦਾ ਉਹ ਫਿਰ ਸਵਾਸ ਗਰਾਸ ਦੇ ਸਫਲ ਹੁੰਦਾ ਹੈ ਤੇ ਜਿਹੜਾ ਭਾਵਕ ਹੈ ਪ੍ਰੇਮ ਨਾਲ ਭਰਿਆ ਹੋਇਆ ਹੈ ਤਰਕ ਨਹੀਂ ਹੈ ਕੋ ਤਰਕ ਨਹੀਂ ਹੈ ਖਿੜੇ ਮੱਤੇ ਗੱਲ ਕਬੂਲਣ ਵਾਲਾ ਹੈ ਉਹਦੀ ਗੱਲ ਛੇਤੀ ਬਣ ਜਾਂਦੀ ਹੈ ਧਨ ਧਿਆਨ ਵਿੱਚ ਤੇ ਆਪਣੇ ਹਿਰਦੇ ਨੂੰ ਵੇਖ ਲੈਣਾ ਕਿ ਤਾਰਕਿਕ ਜ਼ਿਆਦਾ ਤੇ ਨਹੀਂ ਗੱਲ ਗੱਲ ਤੇ ਤਰਕ ਤੇ ਨਹੀਂ ਖੜੀ ਕਰਦਾ ਤੇ ਜੇ ਖੜੀ ਕਰਦਾ ਹੈ ਤਾਂ ਫਿਰ ਸਵਾਸ ਗਰਾਸ ਦੀ ਅਰਾਧਨਾ ਜੜੀ ਹੈ ਉਹ ਕਰਨੇ ਕਿਉਂਕਿ ਦੋਵੇਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸਾਧਨਾ ਲਿਖੀ ਹੋਈ ਹੈ ਇਸ ਵਾਸਤੇ ਮੈਂ ਤੁਹਾਡੇ ਸਾਹਮਣੇ ਰੱਖਦਾ ਆਂ ਦਮ ਦਮ ਸਦਾ ਸਮਾਲਦਾ ਦਮ ਨਾ ਵਿਰਥ ਆ ਜਾਏ ਧੋਨੋ ਮੈਂ ਧਿਆਨ ਧਿਆਨ ਮੈਂ ਜਾਣਿਆ ਗੁਰਮੁਖ ਅਕਰਥ ਕਹਾਣੀ ਪੰਜ ਮਿੰਟ ਬੈਠ ਕੇ ਸਵੇਰੇ ਲਾਜ਼ਮੀ ਕਰਨਾ ਵਾਹਿਗੁਰੂ ਵਾਹਿਗੁਰੂ ਦੀ ਧੁਨ ਅਲਾਪਣੀ ਉਸ ਵਿੱਚ ਧਿਆਨ ਜੋੜਨਾ ਤੇ ਗੱਲ ਬਣ ਜਾਏਗੀ ਤੋਂ ਸੁਖਦੇਵ ਨਾ ਵਿਆਸ ਕਹਿਣ ਲਗੇ ਸੁਖਦੇਵ ਤੂੰ ਕਿਸੇ ਗੁਰੂ ਤੋਂ ਢੰਗ ਨਹੀਂ ਸਿੱਖਿਆ। ਯੁਕਤੀ ਨਹੀਂ ਸਿੱਖੀ, ਉਕਤੀ ਨਹੀਂ ਸਿੱਖੀ, ਜਾਂ ਕਿਸੇ ਤੋਂ ਢੰਗ ਸਿੱਖ। ਤੇ ਇਹ ਜਿਹਨਾਂ ਸਮਝਣ ਦਾ ਢੰਗ ਕੋਈ ਇਸ ਤਰ੍ਹਾਂ ਦਾ ਹੁੰਦਾ ਜਿਵੇਂ ਬਾਹਰ ਲੋਕੀ ਢੰਗ ਸਿੱਖਣ ਜਾਂਦੇ ਨੇ ਭਗਤ ਕਬੀਰ ਤੋਂ ਪੁੱਛਿਆ ਤੀਆਂ ਨੇ ਕਿ ਤੂੰ ਦੱਸ ਢੰਗ ਕੀ ਹੈ? ਤਰੀਕਾ ਕੀ ਹੈ? ਨਾਮ ਜਪਣ ਦਾ, ਵਿਧਾਨ ਕੀ ਹੈ? ਵਿਧੀ ਕੀ ਹੈ? ਤੇ ਉਹਨੇ ਜਿਹੜੀ ਗੱਲ ਆਖੀ ਉਹ ਵੀ ਮੈਂ ਤੁਹਾਡੇ ਸਾਹਮਣੇ ਰੱਖ ਰਿਆ ਕਬੀਰ ਕਹਿੰਦੇ ਤਜ ਭਰਮ ਕਰਮ ਵਿਧ ਨਿਖੇਦ ਵਿਧ ਵਿਧੀ ਢੰਗ ਨਿਸ਼ੇਦ ਕਹਿੰਦੇ ਹੈ ਨਹੀਂ ਰੱਦ ਕਰ ਦੇ ਕੋਈ ਵੀ ਨਹੀਂ ਕੋਈ ਟੰਗ ਨਹੀਂ ਔਰ ਮੈਥੋਂ ਕੋਈ ਟੰਗ ਨਾ ਕੁਝ ਹੁਣ ਕਬੀਰ ਜਿਹਾ ਸੰਤ ਐਸਾ ਆਕੇ ਤੇ ਥੋੜਾ ਸੋਚਣਾ ਪਏ ਫਿਰ ਇਹ ਕਹਿਣਾ ਪਏਗਾ ਵੀ ਜਦ ਕੋਈ ਟੰਗ ਨਹੀਂ ਤੇ ਤੂੰ ਕੀ ਕਰਦਾ ਓਈ ਦੱਸ ਦੇ ਤੁਸੀਂ ਕਿਸ ਤਰ੍ਹਾਂ ਕਰਦੇ ਹੋ ਉਹੀ ਦੱਸਦੇ ਕਬੀਰ ਕਹਿੰਦੇ ਢੰਗ ਕੋਈ ਨਹੀਂ ਤਜ ਭਰਮੇ ਕਰਮ ਵਿਦਿ ਨਿਖੇਦ राम नाम लेहि गुरु प्रसाद जन कबीर राम कृषनहि वस्तु राम राम ਆਖੀ ਜਾਉ ਕੋਈ ਢੰਗ ਨਹੀਂ ਕੋਈ ਤਰੀਕਾ ਹੁਣ ਕੋਈ ਤਰੀਕਾ ਨਹੀਂ ਇਹ ਵੀ ਆਖਣ ਪਰ ਤਰੀਕਾ ਹੈ ਵੀ ਦੱਸਦੇ ਤਰੀਕਾ ਨਹੀਂ ਹੈ ਐਸਾ ਆਖਣ ਦੀ ਲੋੜ ਕਿਉਂ ਪਈ ਦਰਸਲ ਐਸਾ ਆਖਣ ਦੀ ਲੋੜ ਇਸ ਵਾਸਤੇ ਪਈ ਹੈ ਹੁਣ ਕਿਸੇ ਬੰਦੇ ਦੇ ਅੱਗੋਂ ਪਾਣੀ ਦਾ ਗਲਾਸ ਰੱਖ ਦਈਏ ਤੇ ਉਹ ਆਕੇ ਢੰਗ ਦੱਸੋ ਤਰੀਕਾ ਦੱਸੋ ਕਿਵੇਂ ਪੀਏ ਤੋ ਉਹਨੂੰ ਪਿਆਸ ਨਹੀਂ ਲੱਗੀ ਤਦ ਹੀ ਢੰਗ ਪੁੱਛਦਾ ਹੁਣ 36 ਪ੍ਰਕਾਰ ਦੇ ਭੋਜਨ ਥਾਲ ਦੇ ਚ ਪਰੋਸ ਕੇ ਬੰਦੇ ਦੇ ਅੱਗੋਂ ਰੱਖ ਦਈਏ ਤੇ ਉਹ ਆਕੇ ਢੰਗ ਦੱਸੋ ਜੀ ਕਿਵੇਂ ਛਕੀਏ ਢੰਗ ਦੱਸੋ ਇਹਨੂੰ ਭੁੱਖ ਨਹੀਂ ਲੱਗੀ ਕਬੀਰ ਕੰਨੇ ਨੇ ਜਿਹੜੇ ਨਾਮ ਜਪਣ ਦਾ ਢੰਗ ਪੁੱਛਦੇ ਨੇ ਉਹਨਾਂ ਨੇ ਜਪਣਾ ਹੀ ਕੋਈ ਇਤਾਂ ਦੀ ਪੁੱਛਦੇ ਐਂ ਜੀ ਸ਼ਾਬਾਸ਼ ਨਹੀਂ ਤੇ ਭੁੱਖਾ ਬੰਦਾ ਕਦੀ ਰੋਟੀ ਛਕਣ ਦਾ ਢੰਗ ਪੁੱਛਦਾ ਪਿਆਸਾ ਬੰਦਾ ਕਦੀ ਪਾਣੀ ਪੀਣ ਦਾ ਢੰਗ ਪੁੱਛਦਾ ਉਹ ਜਿੱਤੇ ਅੰਦਰ ਰੱਬ ਦੀ ਤੜਪ ਪੈਦਾ ਹੋ ਜਾਏ ਉਹਦੀ ਜ਼ਬਾਨ ਆਪੇ ਹੀ ਵਾਹਿਗੁਰੂ ਵਾਹਿਗੁਰੂ ਕਰਨ ਲੱਗ ਪੈਂਦੀ ਕੋਈ ਢੰਗ ਪੁੱਛਦਾ ਕਬੀਰ ਮੇਰੀ ਸਿਮਰਨੇ ਰਸਨਾ ਉੱਪਰ ਰਾਮ ਬਸਬਾਨ ਚੱਲ ਰਹੀਏ ਨਾਮ ਚੱਲ ਰਿਹਾ ताज भरण कर्म बिदने खेद राम नाम लेहि भगत कबीर कने कोई विधि नहीं कोई ताक नहीं कोई तरीका नहीं बस राम राम कर हुण तरीका कोई नहीं ते फिर भी तरीका दस जन राम राम कर दस में कबीर कने अंदर तड़प होए ता जुबान जपना शुरू कर दे वे गल बन जांदी सिलसिला बन जांदा कबीर दा ढंग ए भगता दा ढंग ए रे ਕਿ ਭਗਤ ਭਾਵਨਾ ਨਾਲ ਭਰੇ ਹੋਏ ਸੰ ਪ੍ਰੇਮ ਨਾਲ ਭਰੇ ਹੋਏ ਸੰ ਤੇ ਉਹਨਾਂ ਬੰਦਿਆਂ ਨੂੰ ਇਹ ਤਰੀਕਾ ਸੁਖਹਿਣ ਲੱਗਦਾ ਹੈ ਪਰ ਜਿਹੜਾ ਤਾਰਕਿਕ ਹੋਵੇ ਬਹੁਤ ਹੀ ਤਰਕਬਾਜ਼ ਹੋਵੇ ਗੱਲ ਗੱਲ ਦੇ ਉੱਤੇ ਬਹੁਤੀ ਤਰਕ ਖੜੀ ਕਰੇ ਧੁਨ ਧਿਆਨ ਦੀ ਗੱਲ ਉਸ ਨੂੰ ਫੱਦੇਗੀ ਨਹੀਂ ਬਈ ਵਾਹਿਗੁਰੂ ਵਾਹਿਗੁਰੂ ਮੈਂ ਉੱਚ ਆਖਾਂ ਲੋਕੀ ਕੀ ਆਖਣਗੇ ਔਰ ਯਕੀਨ ਜਾਨੋ ਕਈ ਸ਼ਰਮ ਦੇ ਮਾਰੇ ਨਹੀਂ ਆਖਦੇ ਬਈ ਇਸ ਤਰ੍ਹਾਂ ਉਹ ਘਰ ਦੇ ਵਿੱਚ ਮੈਂ ਬੈਠ ਕੇ ਵਾਹਿਗੁਰੂ ਵਾਹਿਗੁਰੂ ਆਖਣ ਲੱਗਾ ਕਿਦਰੇ ਬੱਚੇ ਪਗਲਾ ਨਾਕਦੇ ਕਿਦਰੇ ਪਤਨੀ ਨਾਕਦੇ ਸਿਰ ਫਿਰ ਗਿਆ ਤੇ ਪੁਲਿਸ ਨੂੰ ਫੋਨ ਕਰੇ ਐਸਾ ਨਾ ਕਰ ਕੋਈ ਸ਼ਰਮ ਦੇ ਮਾਰੇ ਨਹੀਂ ਕਰ ਸਭ ਕਹਿੰਨ ਸੁਣ ਸਕੀਏ ਪ੍ਰਭ ਮਿਲਨ ਮਿਸਾਨੇ ਮਨ ਤਨ ਅਰਪ ਤਜ ਲਾਜ ਲੋਕਾਂ ਲੱਜਾ ਇੱਕ ਪਾਸੇ ਰਹਿਣ ਕੋਈ ਕੀ ਆਖੇਗਾ ਪੁੱਤਰ ਕੀ ਆਖਣਗੇ ਜੋ ਕੀ ਆਖੇਗਾ ਪਤਨੀ ਕੀ ਆਖੇਗੀ ਪੜੋਸੀ ਕੀ ਆਖੇਗੀ ਲੱਜ ਜਾ ਇੱਕ ਪਾਸੇ ਰੱਖ। ਜੇ ਧਨ ਕਮਾਣ ਦੇ ਚੋਂ ਸ਼ਰਮ ਨਹੀਂ ਕਰਦਾ ਤੇ ਧਰਮ ਕਮਾਣ ਦੇ ਚੋਂ ਸ਼ਰਮ ਕਰਦਾ। ਫਿਰ ਲੋਕਾਂ ਦੀ लाज। ਲੱਜ ਜਾ ਇੱਕ ਪਾਸੇ ਰੱਖਦੇ। ਇਹ ਜਿਹੜੀ ਲੱਜ ਹੈ ਇਹ ਵੀ ਨਹੀਂ ਕੁਝ ਕਰਨ ਦੇ। ਇਹ ਜਿਹੜੀ ਲੱਜ ਹੈ ਇਹ ਵੀ ਇਸ ਰੱਬ ਦੇ ਮਾਰਗ ਦੇਤੇ ਅਗਾ ਨਹੀਂ ਚੱਲਣ ਦੇ। ਤੋਂ ਵਿਆਸ ਨੇ ਕਿਹਾ ਪੁੱਤਰ ਜਾ ਤੂੰ ਕਿਸੇ ਕੋਲ ਢੰਗ ਸਿੱਖ। ਕਿਸੇ ਕੋਲ ਤਰੀਕਾ ਸਿੱਖ। ਕਿਸੇ ਕੋਲ ਉਕਤੀ ਸਿੱਖ। ਕਿਸੇ ਕੋਲੋਂ ਯੋਗਥੀ ਸਿੱਖ। ਤੋਂ ਸੁਖਦੇਵ ਕਹਿਣ ਲੱਗਾ ਬਾਪੂ ਹੋਰ ਕਿਸ ਕੋਲੋਂ ਸਿੱਖਾਂ? ਹਾਲਾਂਕਿ ਵਿਆਸ ਹਜ਼ਾਰਾਂ ਬੰਦਿਆਂ ਨੂੰ ਦੱਸਦਾ ਸੀ ਉਹਦੀ ਸੰਗਤ ਕਰਦਾ ਸੀ। ਪਰ ਆਪਣੇ ਪੁੱਤਰ ਨੂੰ ਕਿਉਂ ਨਹੀਂ ਦੱਸਦਾ? ਮੈਂ ਤਾਂ ਨਹੀਂ ਅਰਜ਼ ਕਰਦੇ ਆ। ਸ਼੍ਰੀ ਕਾ ਚਾੜੀ ਵਿੱਚ ਵਿਸ਼ਵਾਸ ਨਹੀਂ ਬੱਜਦਾ। ਬਰੋਸਾ ਨਹੀਂ ਬੱਜਦਾ। ਜਿਸ ਤਰ੍ਹਾਂ ਡਾਕਟਰ ਆਪਣਾ ਇਲਾਜ ਨਹੀਂ ਕਰ ਸਕਦਾ। ਮੈਂ ਇੱਥੇ ਦੇਖਿਆ ਦਿੱਲੀ ਵਿੱਚ ਇੱਕ ਡਾਕਟਰ ਦੀ ਪਤਨੀ ਦਾ ਆਪਰੇਸ਼ਨ ਹੋਣਾ ਸੀ ਤੇ ਦੂਜਾ ਡਾਕਟਰ ਕਰ ਰਿਹਾ ਸੀ ਤੇ ਆਖਰ ਮਿਤਰਾਚਾਰੀ ਕਰਕੇ ਇੱਕ ਦਿਨ ਮੈਂ ਪੁੱਛ ਲਿਆ ਭੋਗਲਿਕ ਦੋ ਵਾਰ ਮੈਂ ਉਹਦੇ ਕੋਲ ਦਵਾਈ ਲੈਣ ਗਿਆ ਨਾਲ ਦੇ ਸਰਪੰਚ ਨੂੰ ਤੇ ਮੈਂ ਖ ਸੁਣਿਆ ਤੁਸੀਂ ਨਹੀਂ ਆਪਰੇਸ਼ਨ ਕੀਤਾ ਤੇ ਇਹ ਆਪਰੇਸ਼ਨ ਤੁਸੀਂ ਕਰਦੇ ਹੋ ਸਾਰਿਆਂ ਦੇ ਤੁਹਾਡੀ ਪਤਨੀ ਦਾ ਕਿਸੇ ਹੋਰ ਨੇ ਕੀਤਾ ਕਨਿਕ ਗੈਨੀ ਦੀ ਤੁਹਾਡੇ ਅਗੋਂ ਕੀ ਹੱਥ ਖੋਲੀਏ ਚੋਂ ਆਪਣੀ ਪਤਨੀ ਸੇਨਾ ਤੇ ਕਿਦੜੇ ਲਾਪਰਵਾਹੀ ਹੋ ਜਾਂਦੀ ਕਿਉਂਕਿ ਉਹ ਥਣਗੈਲੀ ਬਈ ਆਪਣਾ ਆਪਣੇ ਬੰਦਾ ਜਿੱਥੇ ਜਿਤਨੀ ਨੇੜਤਾ ਹੋਵੇ ਉਥੇ ਉਤਨੀ ਅਨਗੈਲੀ ਆ ਜਾਂਦੀ ਕਦੀ ਬਗੌਰ ਮੁਤਾਲਾ ਕਰ ਲੈਣਾ ਉਥੋਂ ਮੈਂ ਅੰਦਾਜ਼ਾ ਲਾਇਆ ਦਾਰਸ਼ਨਿਕ ਵੀ ਹੈ ਫਲਸਫਰ ਵੀ ਹੈ ਇਹ ਮਨੋਵਿਗਿਆਨੀ ਵੀ ਹੈ ਨੈਰੋ ਡਾਕਟਰ ਨਹੀਂ ਇਹਨੇ ਮਨ ਦੀਆਂ ਰੁਚੀਆਂ ਨੂੰ ਪੜ੍ਹ ਲਿਆ ਕਹਿੰਦੇ ਜਿਹੜਾ ਓਪਰਾ ਹੈ ਨਾ ਦੂਜਾ ਉਥੇ ਤੇ ਅਸੀਂ ਪੂਰੇ ਸਾਵਧਾਨ ਸੁਝੇਤ ਉਨੇ ਆਪਣੀ ਰੋਜ਼ ਦਾ ਇਕੱਠ ਹੈ ਸਟਾਫ ਤੇ ਰੰਚਕ ਮਾਤਰ ਵੀ ਕਿਧਰੇ ਅਨਗੈਲੀ ਆ ਜਾਏ ਤੇ ਗਲਗੜਬੜ ਹੋ ਜਾਣੀ ਸੀ ਇਸ ਵਾਸਤੇ ਮੈਨੇ ਹੀ ਆਪਰੇਸ਼ਨ ਕੀਤਾ ਅਨਗੈਲੀ ਆ ਜਾਏ ਹੋ ਜਾਣਾ ਸੀ ਤੋਂ ਕਿਹਾ ਕਰ ਨਹੀਂ ਜਿੱਥੇ ਇਹ ਆਮ ਡਾਕਟਰ ਦੀ ਦੁਨੀਆ ਵਿੱਚ ਐਸਾ ਚੱਲਦਾ ਨਾ ਧਾਰਮਿਕ ਦੁਨੀਆ ਵਿੱਚ ਵੀ ਐਸਾ ਚੱਲਦਾ ਹੈ ਪਿਤਾ ਕਾਲੂ ਗੁਰੂ ਨਾਨਕ ਤੋਂ ਕੋਈ ਲਾਭ ਨਹੀਂ ਉਠਾ ਸੀ ਉਹਨੇ ਆਪਰੇਸ਼ਨ ਕਰ ਸਕਿਆ ਔਰ ਇਸੇ ਤਰੀਕੇ ਨਾਲ ਕੰਸਨਿੰਗ ਲਾਭ ਉਠਾ ਸਕੇ ਸ੍ਰੀ ਕ੍ਰਿਸ਼ਨ ਤੋਂ ਤ੍ਰਿਪਤਾ ਰੋਂਦੀ ਰਹੀ ਕਹਿੰਦੀ ਰਹੀ ਪੁੱਤਰ ਸੁਦਾਮਨ ਹੈ ਸੁਦਾਮਨ ਵਿਆਸ ਕੋ ਸਾਰਾ ਜਗਤ ਲਾਭ ਖਾਂਦਾ ਸੁਖਦੇਵ ਨਹੀਂ ਉਠਾ ਸਕਦਾ ਪੁੱਤਰ ਨਹੀਂ ਉਠਾ ਸਕਦਾ ਬਹੁਤ ਨੇੜਤਾ ਜਿਹੜੀ ਹੈ ਨਾ ਕਈ ਵਾਰ ਗੱਲ ਨਹੀਂ ਬਣਨ ਦਿੰਦੀ ਉਸ ਨੇੜਤਾ ਦੇ ਇਸ ਤਰ੍ਹਾਂ ਤਰ੍ਹਾਂ ਦੇ ਖਿਆਲ ਸਾਹਮਣੇ ਬਾਧਾ ਬਣ ਜਾਂਦੇ ਨੇ ਪੁੱਤਰ ਹੈ ਭਈ ਪਿਆਰ ਹੈ ਇਹ ਭਰਾ ਹੈ ਪਤਨੀ ਹੈ ਇਹ ਸੰਬੰਧ ਹੀ ऐसे दीवार दी तरह खड़े हो ਜਾਂਦੇ ਨੇ ਕੁਝ ਗੱਲ ਨਹੀਂ ਬਣਉਂਦੀ ਤੇ ਔਰ ਜਿਨ੍ਹਾਂ ਨੇ ਕਦੀ ਇਸ ਢੰਗ ਦਾ ਸਿਲਸਿਲਾ ਨੇੜੇੋਂ ਦੇਖਿਆ ਉਹਨਾਂ ਨੇ ਜ਼ਰੂਰ ਮਹਿਸੂਸ ਕੀਤਾ ਹੋਵੇ। ਤੋਂ ਸੁਖਦੇਵ ਪੁੱਛਦਾ ਬਾਪੂ ਤਾਂ ਪਰ ਮੈਂ ਕਿਤੇ ਜਾ ਬਈ ਜਨਕ ਕੋਲ ਜਾ। ਜਨਕ ਤੈਨੂੰ ਦੱਸੇਗਾ। ਸੁਖਦੇਵ ਕਹਿੰਦਾ ਜਨਕ ਉਹ ਰਾਜਾ ਜਿਹਦਾ سونے ਦਾ সিংহাসਨ ਹੈ ਔਰ ਸੁਣਿਆ سونے ਦੇ ਭਾਂਡੇ 'ਚ ਹੀ ਰੋਟੀ ਖਾਂਦਾ ਔਰ ਸੁਣਿਆ ਕਦੀ ਕਦੀ ਨਿਰਖ ਵੀ ਵੇਖ ਲੈਂਦਾ ਐਸਾ ਪੁਰਸ਼ ਓ ਮੈਨੂੰ ਧੱਗ ਦਸੇਗਾ ਨਾਮ ਜਪਣ ਦਾ ਸੁਰਤ ਜੋੜਨ ਦਾ ਵਿਆਸ ਕੰਡ ਦੇ ਹਾਂ ਉਹੀ ਤਨਵਸ ਤੂੰ ਜਾ ਹੁਣ ਚਲਾ ਗਿਆ ਇਹਨੇ ਰਸਤੇ ਚ ਨਦੀ ਤੇ ਇਸ਼ਨਾਨ ਕੀਤਾ ਹੁਣ ਚੁੱਕਣ ਗੁਰੂ ਭਾਵਨਾ ਨਾਲ ਜਾ ਰਹੇ ਪਿਓ ਜੋ ਭੇਜ ਰਿਹਾ ਬਈ ਗੁਰੂ ਵੇ ਤੇ ਜਾ ਉਹਨੂੰ ਗੁਰੂ ਬਣਾ ਤੂੰ ਗੁਰੂ ਕੋਲ ਜਾਣਾ ਫਿਰ ਉਹਨੇ ਨਦੀ ਦੇ ਰਸਤੇ 'ਚ ਇਸ਼ਨਾਨ ਕੀਤਾ ਪਵਿੱਤਰ ਭਾਵਨਾ ਨਾਲ ਪਵਿੱਤਰ ਤਨ ਨਾਲ ਜਾਣਾ ਜਿਉਂ ਪਹੁੰਚਿਆ ਨਾ ਮਹਿਲਾਂ ਦੇ ਦਵਾਰ ਤੇ ਤੇ ਜਿਹੜਾ ਸੰਤਰੀ ਖੜਾ ਸੀ ਪਹਿਲੇਦਾਰੋ ਨੇ ਪਹਿਚਾਨ ਲਿਆ ਬੇ ਵਿਆਸ ਦਾ ਪੁੱਤਰ ਹੈ ਸੁਖਦੇਵ ਹੈ ਵਕਤ ਦਾ ਵੱਡਾ ઋષਿ ਹੈ ਉਹਨੇ ਸਨਮਾਨ ਕੀਤਾ ਪ੍ਰਣਾਮ ਕੀਤਾ ਤੇ ਸੁਖਦੇਵ ਪੁੱਛਦਾ ਦਵਾਰਪਾਲ ਤੋਂ ਜਨਨ ਕਿੱਥੇ ਤੇ ਦਵਾਰਪਾਲ ਕਹਿੰਦਾ ਰਸੋਈ ਦੇ 'ਚ ਨੇ ਭੋਜਨ ਛਕਦੇ ਦਾ ਕੁਝ ਸਨਾਨ ਕਰਕੇ ਆਇਆ ਸਿੰਨ ਤੇ ਗਿੱਲੀ ਲੰਗੋਟੀ ਉਹਨੇ ਉੱਥੇ ਦਵਾਰ ਤੇ ਰੱਖ ਦਿੱਤੀ। ਉਹ ਤੁੰਬੜੀ ਤੇ ਸੋਟੀ ਵੀ ਰੱਖ ਦਿੱਤੀ ਤੇ ਅੰਦਰ ਚਲਾ ਗਿਆ। ਤੇ ਜਿਉਂ ਜਾਂਦਾ ਰਸੋਈ ਦੇ ਵਿੱਚ ਕੀ ਦੇਖਦਾ ਸੋਨੇ ਦੇ ਬਰਤਨ ਤੇ ਹਜ਼ਾਰਾਂ ਤਰ੍ਹਾਂ ਦੇ ਸਿਲਸਿਲੇ ਉਸ ਰਸੋਈ ਦੇ ਵਿੱਚ ਰੌਣਕ ਦੇਖ ਕੇ ਹੀ ਦੰਗ ਰਹਿ ਗਿਆ ਪਹਿਲੇ ਤੇ। ਇਹ ਰਸੋਈ ਹੈ ਕਿ ਰਸੋਈ ਪੂਰਾ ਮਹਿਲ ਹੈ। ਪਹਿਲੇ ਤੇ ਇੱਥੇ ਹੀ ਦੰਗ ਰਹਿ ਗਿਆ। ਫਿਰ ਤਰ੍ਹਾਂ ਤਰ੍ਹਾਂ ਦੇ ਪਕਵਾਨ ਜਨਕ ਦੇ ਅੱਗੋਂ ਤੇ ਸੁਖਦੇਵ ਕਹਿੰਦੇ ਸੁੱਕੀ ਰੋਟੀ ਖਾ ਕੇ ਮਨ ਵਿੱਚ ਵਿਕਾਰ ਪੈਦਾ ਹੋ ਜਾਂਦੇ ਨੇ ਇਹ ਤਰ੍ਹਾਂ ਤਰ੍ਹਾਂ ਦੇ ਭਗਵਾਨ ਛਕਣ ਵਾਲਾ ਬੰਦਾ ਕੀ ਖਾਕ ਨਾਮ ਜਪਦਾ ਹੋਗਾ ਪਿਓ ਨੇ ਗਲਤ ਥਾਂ ਤੇ ਗਏ ਦਿੱਤਾ ਬਹੁਤ ਗਲਤ ਥਾਂ ਤੇ ਬੈਠ ਗਿਆ ਪਰ ਅੰਦਰ ਸ਼ਰਧਾ ਨਹੀਂ ਬਜੀ ਉੱਠ ਖੜਾ ਤੇ ਜਿਉਂ ਉੱਠ ਖੜਾ ਹੋਇਆ ਤੇ ਜਨਕ ਰੋਕਦਾ ਵੀ ਰਿਸ਼ੀ ਜੀ ਆਏ ਤੇ ਚੱਲ ਪਏ ਕੋਈ ਰੱਬ ਦੀ ਗੱਲ ਕਰੋ ਪਰਮਾਤਮਾ ਦੀ ਗੱਲ ਕਰੀਏ ਚਰਚਾ ਕਰੀਏ ਤੇ ਸੁਖਦੇਵ ਨੇ ਸਿੱਧਾ ਹੀ ਕਹਿ ਦਿੱਤਾ ਰੱਬ ਦੀ ਗੱਲ ਆਉਂਦੀ ਹੈ ਰੱਬ ਦੇ ਪਿਆਰਿਆਂ ਨਾਲ ਤੇਰੇ ਵਰਗੇ ਮਾਇਆਧਾਰੀਆਂ ਨਾਲ ਨਹੀਂ ਤੂੰ ਰੋਟੀ ਵੀ ਸੋਨੇ ਦੇ ਭਾਂਡੇਆਂ 'ਚ ਖਾਂਦਾ ਤੇ 36 ਪ੍ਰਕਾਰ ਦੇ ਭੋਜਨ ਛਕਦਾ ਕਿ ਖਾਕ ਨਾਮ ਜਪਦਾ ਉਹਨਾਂ ਦਾ ਮੇਰਾ ਬਾਪੂ ਭੋਲਾ ਹੀ ਹੈ ਬਿਲਕੁਲ ਤੇਰੇ ਕੋਲ ਵੀ ਚੜੇ ਉਸ ਵਕਤ ਜਨਤ ਨੇ ਕਿਹਾ ਵੀ ਮੈਂ ਇਹ ਆਖਿਆ ਕੋਈ ਬੈਠ ਲਈਏ ਰੱਬ ਦੀ ਚਰਚਾ ਕਰੀਏ ਮੈਂ ਨਾਮ ਜਪਦਾ ਆ ਜਾਂ ਨਹੀਂ ਜਪਦਾ ਮੈਂ ਇਸ ਤਰ੍ਹਾਂ ਤਾਂ ਕੋਈ ਦਾਵਾ ਨਹੀਂ ਕੀਤਾ ਵੀ ਰੱਬ ਦੀ ਚਰਚਾ ਕਰੀਏ ਪ੍ਰਮਾਤਮਾ ਦੀ ਗੱਲ ਕਰੀਏ ਬੈਠ ਤੇ ਸੁਖਦੇਵ ਕਹਿੰਦਾ ਤੇਰੇ ਕੋਲ ਕੀ ਪ੍ਰਮਾਤਮਾ ਦੀ ਗੱਲ ਸੁਣਨੀ ਤੂੰ ਇਨਾਮ ਆਇਆ ਧਾਰੀ ਤੇ ਜਨਕਿੰਦਕ ਚਲੋ ਨਹੀਂ ਸੁਣਨੀ ਤੇ ਕਮ ਸੇ ਕਮ ਸੁਣਾਈ ਤੂੰ ਸੁਣਾ ਫਿਰ ਤੇਰੇ ਕੋਲ ਸੁਣਾ ਦੇ ਤੂੰ ਸੁਣਾ ਜੇ ਮੇਰੇ ਕੋਲ ਸੁਣਨ ਵਿੱਚ ਤੈਨੂੰ ਇਨਕਾਰ ਹੈ ਇਤਰਾਜ਼ ਹੈ ਤਾਂ ਮੈਨੂੰ ਕੋਈ ਇਤਰਾਜ਼ ਨਹੀਂ ਤੂੰ ਸੁਣਾ ਸ਼ਾਇਦ ਮੇਰੀ ਕੋਈ ਗੱਲ ਬਣੀ ਬੜੀ ਨਿਰਮਾਨਤਾ ਬੜੀ ਗਰੀਬੀ ਸੁਖਦੇਵ ਬੈਠ ਤੇ ਗਿਆ ਉਹ ਗੱਲ ਨਾ ਫੁਰੇ ਉਹਨੂੰ ਕੋਈ ਇਤਨੇ ਚ ਕੀ ਹੋਇਆ ਜਿਹੜਾ ਸੰਤਰੀ ਸੀ ਨਾ ਦੁਆਰਪਾਲ ਉਹ ਭਜੇ ਹੋਇਆ ਆ ਤੇ ਕਹਿੰਦਾ ਰਾਜਨ ਮੈਲਾਂ ਨੂੰ ਅੱਗ ਲੱਗ ਗਈ ਤਾਂ ਰਾਜਨ ਕਿਹਾ ਅੱਛਾ ਤੂੰ ਜਾ ਸੀ ઋષਿ ਨਾਲ ਥੋੜੀ ਜੀਆਂ ਚਰਚਾ ਕਰਨੇ ਤੇ ਸੁਖਦੇਵ ਤੇ 당 ਰਹਿ ਗਿਆ ਭੈ ਅੱਗ ਲੱਗੀ ਹੈ ਤੇ ਇਹ ਦਾ ਚੈ ਗਿਆ ਉਸੇ ਤਰੀਕੇ ਨਾਲ ਕੋਈ ਫਰਕ ਨਹੀਂ ਪਿਆ ਤੇ ਜਨਕ ਕਹਿੰਦਾ ਅੱਛਾ ਸੁਖਦੇਵ ਫਿਰ ਕਰ ਕੋਈ ਗੱਲ ਪਰਮਾਤਮਾ ਦੀ ਉਹ ਦਵਾਰ ਪਾਰ ਫਿਰ ਭਜਿਆ ਆ ਤੇ ਕਹਿੰਦਾ ਰਾਜਮ ਉਹ ਅੱਗ ਵੱਧ ਗਈ ਅੱਧਾ ਮਹਿਲ ਉਸ ਦੀ ਲੇਟ ਦੇ ਛਾ ਗਿਆ ਜਨਕੈਨਨ ਕੋਲ ਨੇ ਇੱਕ ઋષਿ ਦਾ ਪੁੱਤਰ ਔਰ ઋષਿ ਦੇ ਰੂਪ ਵਿੱਚ ਮੇਰੇ ਕੋਲ ਬੈਠਾ ਕੋਈ ਗੱਲ ਜਦ ਇੰਨੇ ਵੱਡੇ ਇੱਕ ઋષਿ ਦਾ ਪੁੱਤਰ ਤੇ ਪੁੱਤਰ ਵੀ ઋષਿ ਹੋਵੇ ਉਹ ਮੇਰੇ ਕੋਲ ਬੈਠਾ ਹੋਵੇ ਤੇ ਇਹਨੂੰ ਛੱਡ ਕੇ ਮੈਂ ਅਗ ਦਾ ਸਵਾਗਤ ਕਰਨ ਵਾਸਤੇ ਨਹੀਂ ਜਾ ਸਕਦਾ ਇਹ ਮਹਾਨ ਮਨੁੱਖ ਬੈਠਾ ਬੜਾ ਮਹਾਨ ਮਨੁੱਖ ਬੈਠਾ ਪਰਸ ਦੁਆਰਪਾਲ ਨੇ ਕਹਿ ਦਿੱਤਾ ਰਾਜਨ ਅਗ ਤੇ ਬਹੁਤ ਵੱਧ ਗਰੀ ਜਿੱਥੇ ਮੈਂ ਖੜਾ ਪਹਿਰਾ ਦੇ ਰਿਹਾ ਉਸ ਪਾਸੇ ਵੀ ਲਪਟਾਂ ਉਦੀ ਆਉਣ ਲੱਗ ਪਈਆਂ ਤੇ ਸੁਖਦੇਵ ਕਹਿੰਦਾ ਉਸ ਪਾਸੇ ਵੀ ਲਪਟਾਂ ਆਉਣ ਲੱਗ ਪਈਆਂ ਭੱਜ ਤੇ ਜਨਕਿੰਦਨ ਕਿਉਂ ਭਜੇ ॠषि ਜੀ ਭਜੇ ਕਿਉਂ ਜਾਂਦੇ ਹੋ ਅਖ ਲਗਾ ਤੂੰ ਤੇ ਰਾਜਾ ਹੈ ਨਾ ਤੇ ਮੇਰੇ ਕੋਲ ਤੇ ਕੋਈ ਨਗੋਤੀ ਉੱਥੇ ਮੈਂ ਛੱਡ ਆਇਆ ਕਿਦਰੇ ਜਲ ਗਈ ਤੇ ਫਿਰ ਇੱਕੋ ਹੀ ਤੂੰਬੜੀ ਹੈ ਤੁਸ ਵਕਤ ਜਨਕ ਕੈਨਨ ਨੂੰ ਗੱਲ ਸੁਣ ਮਾਇਆ ਧਾਰੀ ਕੌਣ ਹੈ ਬਸ ਐਦਾ ਫੈਸਲਾ ਉਹਨੂੰ ਕਰ ਜਿਸ ਦੇ ਇੰਨੇ ਮਹਿਲ ਜਲ ਰਹੇ ਹੋ ਉਹਨੂੰ ਭਾਜੜ ਨਹੀਂ ਪਈ ਤੇ ਜਿਹਦੀ ਲੰਗੋਟੀ ਅਜੇ ਸੜੀ ਵੀ ਨਹੀਂ ਭਾਜਣਾ ਪਹਿਲੇ ਪੈ ਗਈ ਅੰਦਾਜ਼ਾ ਲਾ ਕੋਣ ਫਸੇ ਤੂੰ ਜਿੰਨਾ ਇਸ ਲੰਗੋਟੀ 'ਚ ਫਸਿਆ ਹੋਇਆ ਹੈ ਇਤਨਾ ਵੀ ਮੈਂ ਇਸ ਮਹਿਲਾਂ 'ਚ ਨਹੀਂ ਫਸਿਆ ਅੰਦਾਜ਼ਾ ਲਾ ਔਰ ਇਹ ਲੰਗੋਟੀ ਤੇਰੀ ਮੇਰੇ ਮਹਿਲਾ ਨਾਲੋਂ ਜ਼ਿਆਦਾ ਕੀਮਤੀ ਹੈ ਐ ਰਿਸ਼ੀ ਥੋੜੀ ਜਿਹਾ ਵਿਚਾਰ ਕਰ ਤੇਰੀ ਇਹ ਲੰਗੋਟੀ ਮੇਰੇ ਸੋਨੇ ਦੇ ਭਾਂਡਿਆਂ ਨਾਲੋਂ ਜ਼ਿਆਦਾ ਕੀਮਤੀ ਹੈ ਕਿਉਂ ਕਿ ਜਲਦੇ ਹੋਏ ਸੋਨੇ ਨੇ ਮਹਿਲਾ ਨੇ ਮੈਨੂੰ ਨਹੀਂ ਭਾਜੜਾ ਪਾਈਆ ਲੰਗੋਟੀ ਨੇ ਤੈਨੂੰ ਭਾਜੜ ਪਾ ਦਿੱਤੀ ਮਹਿਲ ਮੇਰਾ ਅੱਧਾ ਜਲ ਗਿਆ ਭਾਜੜ ਨਹੀਂ ਪਈ ਲੰਗੋਟੀ ਤੇਰੀ ਜਲੀ ਨਹੀਂ ਤਾਂ ਵੀ ਭਾਜੜ ਤੈਨੂੰ ਪੈ ਗਈ ਹੈ ਤੇ ਰਿਸ਼ੀ ਤੂੰ ਖੁਦ ਸੋਚ ਲੈ ਲੰਗੋਟੀ ਤੇਰੀ ਕਿੰਨੀ ਕੀਮਤੀ ਹੈ ਤੂੰ ਸੋਚਿਆ ਹੀ ਨਹੀਂ ਜ਼ਰਾ ਵਿਚਾਰੇ ਹੀ ਨਹੀਂ ਆਕਾ ਖੁੱਲ ਸੁਖ ਦੇ ਹਾਂ ਇਹ ਦੇ ਮਹਿਲਾ ਨਾਲੋਂ ਇਹ ਲੰਗੋਟੀ ਬਹੁਤ ਕੀਮਤੀ ਕਿਉਂ ਕਿ ਮਹਿਲਾ ਦੀ ਵੀ ਇਸ ਨੂੰ ਇਤਨੀ ਪਕੜ ਨੇ ਜਿੰਨੀ ਪਕੜ ਮੈਨੂੰ ਉਸ ਲੰਗੋਟੀ ਦੀ ਹੈਔਰ ਇਹ ਲੰਗੋਟੀ ਦੀ ਇਤਨੀ ਪਕੜ ਜਦ ਮੇਰੀ ਸੁਰਤ ਦੇ ਚ ਹੈ ਤੇ ਮੇਰੀ ਸੁਰਤ ਨਾਮ ਨਾਲ ਕਿਸ ਤਰ੍ਹਾਂ ਜੁੜੇ ਨਿੱਕੀ ਜੀਆਂ ਗੱਲ ਦੇ ਚ ਜਨਕ ਨੇ ਸਮਝਾਇਆ ਤੋਤੇ ਪਸੇ ਨਿੱਕੀਆਂ ਨਿੱਕੀਆਂ ਚੀਜ਼ਾਂ ਨੇ ਤੈਨੂੰ ਰੋਕੇ ਮੈਨੂੰ ਵੱਡੀਆਂ ਚੀਜ਼ਾਂ ਨੇ ਵੀ ਨਹੀਂ ਰੋਕੇ ਗੱਲ ਸਿਰੇ ਇੰਨੀ ਹੈ ਸੁਰਤ ਜਿਹੜੀਆਂ ਨਾ ਬਹੁਤ ਨਿੱਕੀਆਂ ਨਿੱਕੀਆਂ ਚੀਜ਼ਾਂ ਨੇ ਸਾਨੂੰ ਰੋਕ ਰਖੇ ਵੱਡੀਆਂ ਦੀ ਤੇ ਗੱਲ ਛੱਡੋ دریاਵਾਂ ਦੇ ਵਹਿਣ ਕਈ ਵਾਰ ਚਟਾਨਾਂ ਕਰਕੇ ਰੁਕਦੇ ਨੇ ਕੰਕਰਾਂ ਕਰਕੇ ਨਹੀਂ ਪਰ ਸਾਡੀ ਸੁਰਤ ਦਾ ਵੇਚ ਨਿੱਕੇ ਨਿੱਕੇ ਪਥਰਾਂ ਨੇ ਰੋਕ ਰਖੇ ਬਿਲਕੁਲ ਨਿੱਕੀਆਂ ਨਿੱਕੀਆਂ ਚੀਜ਼ਾਂ ਨੇ ਕਦੀ ਬਗੌਰ ਮੁਤਾਲਾ ਕਰਕੇ ਵੇਖਣਾ ਨਾਮ ਨਾਲ ਸੁਰਤ ਨਹੀਂ ਭਈ ਜੁੜਦੀ ਅਗੋਂ ਪਹਾੜ ਨਹੀਂ ਨਿੱਕੀਆਂ ਨਿੱਕੀਆਂ ਚੀਜ਼ਾਂ ਉਹ ਸੁਖਦੇਵ ਦੀ ਲੰਗੋਟੀ ਤੋਂ ਜ਼ਿਆਦਾ ਨਹੀਂ ਹੋਣਗੀਆਂ ਬਸ ਉਹ ਨਹੀਂ ਕੋਈ ਨਹੀਂ ਸੁਰਤ ਨੂੰ ਅਗਾਹ ਜਾਣਦਾ ਨਹੀਂ ਕੋਈ ਨਹੀਂ ਸੁਰਤ ਨੂੰ ਜੁੜਨ ਦੇਣ ਤਾਂ ਫਿਰ ਰੋ ਪਿਆ ਸੁਖਦੇਵ ਕਹਿੰਦਾ ਰਾਜਨ ਮੈਂ ਤੁਹਾਨੂੰ ਆਮਦਿਆਂ ਵੀ ਰਾਜਨ ਕਿਹਾ ਤੇ ਹੁਣ ਵੀ ਪਰ ਹੁਣ ਮੈਂ ਤੁਹਾਨੂੰ ਗੁਰੂ ਕਹਿਣਾ ਮੈਨੂੰ ਸਿੱਖਿਆ ਦੀਕਸ਼ਾ ਦੇਵੋਗੇ ਜਨ ਕਹਿੰਦਾ ਹਾਂ ਜਦੋਂ ਯੋਗ ਹੋਵੇਗਾ ਅਜੇ ਨਹੀਂ ਤੋ ਯੋਗ ਗੁਰੂ ਗ੍ਰੰਥ ਸਾਹਿਬ ਦੇ ਚ ਇੱਕ ਇਸ਼ਾਰਾ ਮਿਲਦਾ ਹੈ ਕਿ ਝੂਠਨ ਝੂਠ ਪਰ ਇਸਰ ਉਪਰ ਕਿੰਨ ਮੰਲਵਾ ਤਿਲ ਨਾ ਢੁਲਾਉਂਦੇ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਲਿਖਿਆ ਯੋਗ ਹੋਏਗਾ ਤੁਸ ਸੁਖਦੇਵ ਨੂੰ ਮਹਿਸੂਸ ਹੋਇਆ ਹੰਕਾਰੀ ॠषि ਹੋਣ ਦਾ ਮਾਣ ਹੈ ਪਰ ਉਹ ਮੇਰਾ ॠषि ਹੈ ਹੰਕਾਰ ਹੈ ਰਸੋਈ ਦਾ ਜਿਹੜਾ ਪਿਛੋਕੜ ਸੀ ਨਾ ਪਿਛਵਾੜ ਉੱਥੇ ਜਾ ਬੈਠਾ ਤੇ ਜਨੰਦ ਦੇ ਘਰੋਂ ਸੈਂਕੜੇ ਸਾਧੂ ਸੰਤ ਰੋਜ਼ ਭੋਜਨ ਛਕਦੇ ਸਨ ਤੇ ਭੋਜਨ ਛਕਾਉਣ ਦਾ ਤਰੀਕਾ ਇਹ ਸੀ ਪਤਲਾਂ ਵਿੱਚ ਸਾਨੂੰ ਹਿੰਦੋਸਤਾਨ ਵਿੱਚ ਕਦੀ ਕਦੀ بڑے بڑے ਭੰਡਾਰਿਆਂ ਦੇ ਦੇਖਣ ਨੂੰ ਮਿਲਣਗੇ ਪਤਲਾਂ ਦੀਆਂ ਥਾਲੀਆਂ ਬਣਾਉਂਦੀਆਂ ਨੇ ਪਤਲਾਂ ਦੀ ਕੋਲੇ ਬਣਦੇ ਨੇ ਅੱਜ ਵੀ ਹਨ بڑے بڑے ਮੰਦਰਾਂ 'ਚ ਜਿੱਥੇ ਲੱਖ ਲੱਖ 50 50 ਹਜ਼ਾਰ ਬੰਦਾ ਭੋਜਨ ਸਕੇ ਫਰੀ ਹੋਈ ਕਰਨਾ ਪੈਂਦਾ 400 ਸਾਲਾ ਜਦ ਗੁਰੂ ਗੋਬਿੰਦ ਸਿੰਘ ਜੀ ਸ੍ਰੀ ਅੰਮ੍ਰਿਤਸਰ ਸਾਹਿਬ ਦਾ ਜਨਮ ਦਿਨ ਮਨਾਇਆ ਗਏ ਸਮਾਪਤੀ ਕਰਦੇ ਹਨ ਤਾਂ ਹੁਣ 22 ਲੱਖ ਬੰਦਾ ਅੰਮ੍ਰਿਤਸਰ ਪਹੁੰਚਿਆ ਫਿਰ ਇਹਨਾਂ ਪਤਲਾਂ ਨਾਲ ਕੰਮ ਚੱਲ ਰਿਹਾ ਹੁਣ 22 ਲੱਖ ਵਾਸਤੇ 22 ਲੱਖ ਪਾਣੇ ਤੋ ਬਤਲਾ ਨਾਲ ਕੰਮ ਚਲਾਇਆ ਸੀ ਛੇਤੀ ਗੱਲ ਬਣ ਗਈ। ਤੋ ਜਨਗਦੇ ਘਰ ਲੰਗਰ ਹੁੰਦਾ ਸੀ। ਰੋਜ਼ ਸਾਧੂ ਸੰਤਾਂ ਤੋਂ ਬਤਲਾ ਨਾਲ ਕੰਮ ਚਲਾਉਂਦਾ ਸੀ। ਰਸੋਈ ਦੇ ਪਿੱਛੇ ਜਾ ਬੈਠਾ। ਜਾ ਕੁਸ ਨੇ ਆਰੰਭ ਕਰ ਦਿੱਤਾ। ਉਹ ਝੂਠ ਉਸ ਦੇ ਉੱਤੇ ਛੁੱਟੀ ਜਾਂਦੀ ਰਹੀ। ਝੂਠਨ ਝੂਠ ਪਰੇ ਸਿਰ ਉਪਰ ਖਿੰਨ ਮੰਨਵਾ ਤਿਲ ਨਾ ਢੁਲਾਣ। ਇੰਨਾ ਮਿਰਮਾਨ ਹੋ ਗਿਆ। ਪਹਿਲੇ ਨਿੱਕੀ ਜੀਆਂ ਗੱਲ ਤੇ ਅਗਬਗੋਲਾ ਉੱਜਾਂਦਾ ਸੀ। ਪਰ ਅੱਜ ਕੋਈ ਝੂਠ ਉੱਪਰ ਸੁੱਟਦਾ ਪਏ ਤਾਂ ਵੀ ਚੁੱਪ ਠੀਕ ਕੋਈ ਗੱਲ ਨਹੀਂ ਝੂਠ ਆਖਰ ਜਨਕ ਦੀ ਰਸੋਈ ਦੀ ਹੈ ਝੂਠ ਆਖਰ ਜਨਕ ਦੇ ਮਹਿਲਾ ਦੀ ਉਸ ਪੁਰਸ਼ ਦੇ ਮਹਿਲਾ ਦੀ ਹੈ ਜਿਸ ਦੇ ਅੰਦਰ ਮਹਿਲਾ ਦੀ ਵੀ ਪਕੜ ਨਹੀਂ ਔਰ ਉਸ ਬੰਦੇ ਤੇ ਝੂਠ ਪਹਿਣੀ ਚਾਹੀਦੀ ਹੈ ਜਿਹਨੂੰ ਲੰਗੋਟੀ ਦੀ ਵੀਤ ਨਹੀਂ ਪਗੜਾ ਸ਼ਰਮਸਾਰ ਸੀ ਕਹਿੰਦੇ ਨੂੰ ਪਤਲਾਂ ਦੇ ਥੱਲੇ ਦੱਬ ਗਿਆ ਪਤਲਾਂ ਦਾ ਢੇਰ ਇਤਨਾ ਉੱਚਾ ਹੋ ਗਿਆ ਉਹ ਵਿੱਚ ਹੀ ਦੱਬ ਗਿਆ ਜਦ ਆਰੰਭ ਜਦ ਢੇਰ ਬਹੁਤ ਹੋਇਆ ਤੇ ਪੱਤੇ ਚੁੱਕੇ ਜਾਂਦੇ ਹੁੰਦੇ ਸਨ ਅੱਜ ਜਦ ਸਫਾਈ ਕਰਨ ਵਾਲੇ ਪਤਿਆਂ ਨੂੰ ਚੁੱਕਣ ਆਏ ਤੇ ਜਨਕ ਵੀ ਉੱਥੇ ਖੜਾ ਤੇ ਕੰਨ ਢੰਗ ਨਾਲ ਪੱਤੇ ਚੁੱਕਣਾ ਇਹਨਾਂ ਪਤਿਆਂ ਦੇ ਥੱਲੇ ਕੋਈ ਮਹਾਰਿਸ਼ੀ ਬੈਠਾ ਇਹਨਾਂ ਝੂਠੇ ਪਤਲਾਂ ਦੇ ਨਾਲ ਇੱਕ ਐਸਾ ਪੁਰਸ਼ ਹੈ ਪਵਿੱਤਰ ਹੋ ਗਿਆ ਜੋ ਦੇਖ ਕੇ ਵੀ ਹੈਰਾਨ ਗਿਆ ਇਦੇ ਉੱਪਰ ਪਈਏ ਝੂਠ ਪਰ ਗਜ਼ਬ ਦੀ ਗੱਲ ਹੈ ਮਨ ਦੇ ਉੱਤੇ ਜਿੰਨੀ ਝੂਠ ਪਈ ਸੀ ਸਾਰੀ ਤੁਲ ਦੇ ਬੜਾ ਪਵਿੱਤਰ ਮਨੁੱਖ ਬੈਠਾ ਹੈ ਇੰਨਾ ਝੂਠੇ ਪਤਲਾਂ ਦੇ ਤਲ ਇਸ ਝੂਠ ਦੇ ਤੱਲੇ ਇੱਕ ਮਹਾਨ ਆਤਮਾ ਬੈਠੀ ਹੈ ਧੰਗ ਨਾਲ ਪੱਤਲ ਚੁਪਨੇ ਖਰਾਸ ਨਾ ਪਹੁੰਚੇ ਝੋਟ ਨਾਲ ਲਗੇ ਪੱਤੇ ਸਹਜੇ ਸਹਜੇ ਹਟਾਏ ਗਏ ਥੱਲੇ ਸਮਾਧੀ ਚ ਬੈਠਾ ਸੀ ਲੇਣ ਬੈਠਾ ਸੀ ਜਨਕ ਨੇ ਉਠਾ ਕੇ ਗਲ ਨਾਲ ਲਾਇਆ ਆਖਿਆ ਹਾਂ ਜਦ ਹੁਣ ਤੈਨੂੰ ਲੰਗੋਟੀ ਦੀ ਪਕੜ ਨਹੀਂ ਰਹੀ ਹੁਣ ਤੈਨੂੰ ਮਹਿਲਾ ਦੀ ਵੀ ਪਕੜ ਨਹੀਂ ਔਰ ਹੁਣ ਤੋਂ ਜੀਵਨ ਮੁਕਤ ਹੁਣ ਤੈਨੂੰ ਸੰਸਾਰ ਦੀ ਕੋਈ ਚੀਜ਼ ਪਕੜ ਨਹੀਂ ਸਕਦੀ ਤੂੰ ਹਰ ਚੀਜ਼ ਦੇ ਕੋਲੋਂ ਲੰਘ ਜਾਏਗਾ ਇੰਜ ਲੰਘ ਜਾਏਗਾ ਜਿਵੇਂ ਦਰਿਆ ਲੰਘ ਜਾਂਦਾ ਹੈ ਕਿ ਜਨਕ ਨੇ ਉਸ ਨੂੰ ਕਥਾ ਸੁਣਾਈ ਦਰਿਆ ਲੰਘ ਜਾਂਦਾ ਹੈ ਤੋ ਦਰਿਆ ਸਮਸ਼ਾਨ ਘਾਟ ਦੇ ਕੋਲੋਂ ਲੰਘ ਜਾਂਦਾ ਹੈ ਇੱਕ ਬਗੀਚੇ ਦੇ ਕੋਲੋਂ ਲੰਘ ਜਾਂਦਾ ਹੈ ਉਜਾੜ ਦੇ ਕੋਲੋਂ ਲੰਘ ਜਾਂਦਾ ਹੈ ਬਜ਼ਾਰਾਂ ਦੀ ਰੌਣਕ ਦੇ ਕੋਲੋਂ ਲੰਘ ਜਾਂਦਾ ਹੈ ਸ਼ਹਿਰਾਂ ਤੇ ਕਸਬਿਆਂ ਦੇ ਕੋਲੋਂ ਵੀ ਲੰਘ ਜਾਂਦਾ ਹੈ ਕਿਧਰੇ ਰੁਕਦਾ ਨਹੀਂ ਜੇ ਮਰਗੜ ਘਾੜ ਦੇ ਕੋਲੋਂ ਲੰਘਦਾ ਹੈ ਤਾਂ ਰੋਂਦਾ ਨਹੀਂ ਜੇ ਫੁੱਲਾਂ ਦੇ ਬਾਗੀਆਂ ਦੇ ਕੋਲੋਂ ਲੰਘਦਾ ਹੈ ਦਰਿਆ ਉੱਥੇ ਹੱਸਦਾ ਨਹੀਂ ਮੁਸਕਰਾਉਂਦਾ ਨਹੀਂ ਉਹਦੀ ਆਪਣੀ ਰਵਾਨੀ ਹੈ ਜੇ ਸ਼ਹਿਰਾਂ ਦੇ ਕੋਲੋਂ ਲੰਘਦਾ ਹੈ ਤਾਂ ਸ਼ੋਰ ਨਹੀਂ ਕਰਦਾ ਜੇ ਸੁਨਸਾਨ ਰਸਤਿਆਂ 'ਚੋਂ ਲੰਘਦਾ ਹੈ ਤਾਂ ਉਹਦੀ ਸੁਨਸਾਨੀ ਵਿੱਚ ਕੋਈ ਉਦਾਸੀ ਨਹੀਂ ਪੈਦਾ ਹੁੰਦੀ ਉਹ અપਰਾਮਤਾ ਨਹੀਂ ਪੈਦਾ ਹੁੰਦੀ ਉਹਦਾ ਵਹਿਣ ਜਾ ਰਹੀ ਹੈ ਚੈਨ ਉਦੋਂ ਹੀ ਮਿਲਦਾ ਹੈ ਜਦ ਸਾਗਰ ਦੇ ਚਲੀਂ। ਜਨਕ ਨੇ ਕਥਾ ਸੁਣਾਈ। ਹੁਣ ਤੇਰੀ ਜੀਵਨ ਦੀ ਧਾਰਾ ਚ ਹਨ ਰਸਤੇ ਚ ਬਾਜ਼ਾਰ ਆਉਣ, ਰੌਣਕ ਆਉਣ, ਮਰਗੜ ਘਾਟ ਆਉਣ, ਕਿਸੇ ਦੀ ਮੌਤ ਹੋ ਜਾਏ, ਕਿਸੇ ਦਾ ਜਨਮ ਹੋ ਜਾਏ, ਖੁਸ਼ੀ ਹੋ ਜਾਏ, ਗਮ ਹੋ ਜਾਏ, ਤੇਰੀ ਜੀਵਨ ਦੀ ਧਾਰਾ ਹੁਣ ਚਲਦੀ ਰਹੇਗੀ ਤੂੰ ਦਰਿਆ ਦੀ ਤਰ੍ਹਾਂ। ਹੁਣ ਪਾਵਨ ਨਦੀ ਦੀ ਤਰ੍ਹਾਂ ਹੋਵੇਂਗੀ। ਹੁਣ ਤੇਰੀ ਸੁਰਤ ਨੂੰ ਕੋਈ ਰੋਕ ਨਹੀਂ ਸਕਦਾ। ਹੁਣ ਇਹ ਸਭ ਸਾਗਰ ਦੇ ਚ ਪਹੁੰਚੇਗੀ। ਤਾਂ ਮੈਂ ਇਤਨੀ ਅਰਜ਼ ਕਰਾਂ ਇਹ ਸੂਰਤ ਅਗਾ ਚੱਲ ਸਕੇ ਤੇ ਨਾਮ ਵਿੱਚ ਲੀਨ ਹੋ ਸਕੇ ਤੇ ਰਸ ਮਾਨ ਸਕੇ ਢੰਗ ਧੋ ਨੇ ਦਮ ਦਮ ਸਦਾ ਸਮਾਲਦਾ ਦਮ ਨਾ ਬਿਰਥਾ ਜਾ ਇਹ ਇਹ ਦੂਜਾ ਢੰਗ ਹੈ ਧੁਨੋਂ ਮੈਂ ਧਿਆਨ ਧਿਆਨ ਮੈਂ ਜਾਣਿਆ ਗੁਰਮੁਖ ਅਕਤ ਕਹਾਣੀ ਧੁਨੋਂ ਦੇ ਚ ਧਿਆਨ ਜੋੜ ਵਾਹਿਗੁਰੂ ਵਾਹਿਗੁਰੂ ਦੀ ਧੁਨ ਅਲਾਪਣੀ ਇਹਦੇ ਚ ਧਿਆਨ ਜੋੜਨਾ ਸਿਰਫ ਇੱਕ 5 ਮਿੰਟ ਦਾ ਵਕਤ ਕੱਢਿਆ ਕਰੋ ਸਵੇਰੇ ਤੇ ਠੀਕ ਹੈ 5 ਮਿੰਟ ਦੇ ਵਿੱਚ ਸਾਡੇ 4 ਮਿੰਟ ਵੀ ਨਹੀਂ ਜੁੜ ਸਕੋਗੇ ਇੱਕ ਸੈਕਿੰਡ ਵੀ ਨਹੀਂ ਜੁੜ ਸਕੋਗੇ ਇਹ ਵੀ ਦੇਖ ਲੈਣਾ ਸਵੇਰ ਤੁਸੀਂ ਪੜਨਾ ਧਿਆਨ ਇੱਕ ਪਾਸੇ ਹੋਵੇਗਾ ਧੁਨ ਇੱਕ ਪਾਸੇ ਹੋਵੇਗੀ ਵਾਹਿਗੁਰੂ ਵਾਹਿਗੁਰੂ ਆਪਣਾ ਜ਼ਬਾਨ ਤੇ ਹੋਵੇਗਾ ਧਿਆਨ ਕਿਸੇ ਹੋਰ ਪਾਸੇ ਹੋਵੇਗਾ ਪਰ ਜੇ ਕਰਦੇ ਰਹਿ ਤਾਂ ਅਭਿਆਸ ਪੱਕ ਜਾਏਗਾ ਅਰਦਾਸ ਕਰਦੇ ਰਹਿ ਤਾਂ ਗੁਰੂ ਦੀ ਮਿਹਰ ਹੋ ਜਾਏਗੀ ਤੇ ਗੱਲ ਬਣ ਜਾਏਗੀ ਜੇ ਗੱਲ ਨਾ ਬਣੇ ਤਸੰਭਲਣੀਆਂ ਤੁਹਾਡੀਆਂ ਜਿਹੜੀਆਂ ਇੱਛਾਵਾਂ ਨੇ ਉਹ ਗੱਲ ਨਹੀਂ ਬਣਨ ਦਿੰਦੀਆਂ ਗੁਰੂ ਤੇ ਗੱਲ ਬਣਾਉਂਦਾ ਹੈ ਇਹ ਜਨਾ ਸਮਝਣਾ ਗੁਰੂ ਦੀ ਬਖਸ਼ਿਸ਼ ਕਿਸੇ ਵਕਤ ਆਉਂਦੀ ਹੈ ਇਹ ਨਾ ਸੱਚੋ ਸੂਰਜ ਹੈ ਦੇਖ ਕਦ ਕਿਸੇ ਵਕਤ ਅੰਧੇਰਾ ਹੁੰਦਾ ਹੈ ਤੇ ਕਿਸੇ ਵਕਤ ਰੋਸ਼ਨੀ ਆਉਂਦੀ ਹੈ ਇੱਥੇ ਰਾਤ ਹੋ ਗਈ ਹੈ ਤੇ ਇਹਦਾ ਇਹ ਮਤਲਬ ਨਹੀਂ ਸੂਰਜ ਦੇ ਚ ਅੰਧੇਰਾ ਆ ਗਿਆ ਸੂਰਜ ਤੇ ਰੋਸ਼ਨ ਹੈ ਹੁਣ ਵੀ ਕਿਸੇ ਨੂੰ ਰੋਸ਼ਨੀ ਨਹੀਂ ਦੇ ਰਿਹਾ ਅੱਥੇ ਪੈਰੋ ਰੋਸ਼ਨ ਹੈ ਹਾਂ ਜਿਹੜਾ ਜ਼ਮੀਨ ਦਾ ਖਿੱਤਾ ਸੂਰਜ ਪੇ ਇੱਕ ਪਾਸੇ ਹੋ ਜਾਂਦਾ ਉੱਥੇ ਅੰਧਕਾਰ ਆ ਦਲ ਸਾਰੀ ਜਿਹੜੀ ਉੱਥੇ ਪ੍ਰਮਾਤਮਾ ਹਰ ਵਕਤ ਬਖਸ਼ਿਸ਼ ਕਰਦਾ ਪਰ ਜਿਹੜਾ ਉਸਦੀ ਬਖਸ਼ਿਸ਼ ਤੋਂ ਮੂੰਹ ਮੋੜ ਲੈਂਦਾ ਬਸ ਉੱਥੇ ਹਨੇਰਾ ਹੋ ਜਾਂਦਾ ਐਸਾ ਨਹੀਂ ਉਹ ਕਰੋਪੀ ਕਰਦਾ ਰੱਬ ਕਰੋਪੀ ਕਰਦਾ ਨਹੀਂ ਕਰੋਪੀ ਕਰਨਾ ਜਾਣਦਾ ਹੀ ਨਹੀਂ ਉਹ ਕਟੋਰ ਹੈ ਨਹੀਂ ਗੁਰੂ ਕਦੀ ਕਰੋਪੀ ਨਹੀਂ ਕਰਦਾ ਗੁਰੂ ਕਦੀ ਸ਼ਰਾਪ ਨਹੀਂ ਦਿੰਦਾ ਬਖਸ਼ਿਸ਼ ਕਰਦਾ ਦਇਆ ਕਰਦਾ ਪਰ ਫਰਸ ਇਤਨਾ ਹੈ ਹੁਣ ਜਿਹੜੀ ਜ਼ਮੀਨ ਦਾ ਖਿੱਤਾ ਸੂਰਜ ਦੀ ਤਰਫ ਪਿੱਟ ਕਰ ਬੈਠੇ ਉਹ ਤੇ ਹਨੇਰਾ ਹੋ ਜਾਂਦਾ ਤੇ ਜਿਹੜਾ ਮਨਮੁਖ ਹੋਵੇ ਮਨ ਦੇ ਅਧੀਨ ਚਲਣ ਵਾਲਾ ਹੋਵੇ ਗੁਰੂ ਦੀ ਮਿਹਰ ਤੋਂ ਵਾਂਝਿਆ ਰਹਿ ਜਾਂਦਾ ਹੈ ਗੁਰੂ ਦੀ ਬਖਸ਼ਿਸ਼ ਤੋਂ ਵਾਂਝਿਆ ਰਹਿ ਜਾਂਦਾ ਗੁਰੂ ਦੀ ਰਹਿਮਤ ਤੋਂ ਵਾਂਝਿਆ ਰਹਿ ਜਾਂਦਾ ਔਰ ਗੁਰੂ ਦੀ ਰਹਿਮਤ ਤੋਂ ਖਾਸ ਕਰਕੇ ਉਹ ਜ਼ਰੂਰ ਵਾਂਝਿਆ ਰਹਿ ਜਾਂਦਾ ਜੋ ਗੁਰੂ ਦੀ ਇੱਛਾ ਵਿੱਚ ਆਪਣੀ ਇੱਛਾ ਜੋੜਦਾ ਗੁਰੂ ਦੀ ਮਰਜ਼ੀ ਵਿੱਚ ਆਪਣੀ ਮਰਜ਼ੀ ਜੋੜਦਾ ਗੁਰੂ ਕਹਿੰਦਾ ਇੰਜ ਕਰ ਤੇ ਇਹ ਆਖੇ ਨਹੀਂ ਇੰਜ ਨਹੀਂ ਹੋ ਸਕਦਾ ਗੁਰ ਸਿਕ ਮੀਤ ਚਲੋ ਗੁਰ ਚਾਲੀ ਜੋ ਗੁਰ ਕਹੇ ਸੋਈ ਭਲ ਮਾਨੋ ਹਰ ਹਰ ਕਥਾ ਨਿਵਾਲੀ ਗੁਰੂ ਦੀ ਇੱਛਾ ਵਿੱਚ ਆਪਣੀ ਇੱਛਾ ਜੋੜ ਦੇ ਗੁਰੂ ਦੀ ਭਾਵਨਾ ਵਿੱਚ ਆਪਣੀ ਭਾਵਨਾ ਜੋੜ ਗੁਰੂ ਦੇ ਹੁਕਮ ਵਿੱਚ ਤੂੰ ਰਾਜ਼ੀ ਰਹਿ ਤੇ ਬਾਬਾ ਫਰੀਦ ਕਹਿੰਦੇ ਨਾ ਅੱਜ ਹੀ ਗੱਲ ਬਣ ਜਾਏਗੀ ਗੱਲ ਕੱਲ ਦੀ ਤੇ ਗੱਲ ਹੀ ਛੱਡ ਪਰਸੋਂ ਦੀ ਗੱਲ ਹੀ ਛੱਡ ਅੱਜ ਮਿਲਾਵਾ ਸ਼ੇਖ ਫਰੀਦ ਟਾਕ ਨੂੰ ਗੁੰਜਣੀਆਂ ਮਨੋਂ ਮਚਿੰਦਣੀਆਂ ਪਿਛਲੇ ਜਨਮ ਵਿੱਚ ਗੱਲ ਬਣੇਗੀ ਅਗਲੇ ਜਨਮ ਵਿੱਚ ਗੱਲ ਬਣੇਗੀ ਪੰਜ 10 ਸਾਲ ਵਿੱਚ ਗੱਲ ਬਣੇਗੀ ਇਸ ਚਿੰਤਾ 'ਚ ਕਦੇ ਨਾ ਪਾ ਇਹ ਨਾ ਚੱਕਰਾਂ 'ਚ ਕਦੀ ਨਾ ਪੈਣਾ ਅੱਜ ਹੀ ਗੱਲ ਬਣੇਗੀ ਜੇ ਆਪਣੀਆਂ ਇੱਛਾਵਾਂ ਨੂੰ ਇੱਕ ਪਾਸੇ ਰੱਖਦੇ ਹੋਏ ਤੇ ਗੁਰੂ ਦੀ ਇੱਛਾ ਦੇ ਚਰਾਸੀ ਹੋ ਕੇ ਜਾਪ ਆਰੰਭ ਕਰ ਲਈਏ ਰਸ ਬਣ ਜਾਏਗਾ ਆਨੰਦ ਬਣ ਜਾਏਗਾ ਪਾਤਸ਼ਾਹ ਰਹਿਮਤ ਕਰ ਅਸੀਂ ਗੁਰੂ ਦੀ ਰਜ਼ਾ ਦੇ ਚ ਰਾਜ਼ੀ ਰਹਿ ਸਕੀਏ ਤੇ ਦਮ ਦਮ ਦੇ ਨਾਲ ਉਸ ਨੂੰ ਯਾਦ ਕਰ ਸਕੀਏ ਜਾਂ ਧੁੰਨ ਤੇ ਧਿਆਨ ਦੀ ਸਾਧਨਾ ਕਰ ਸਕੀਏ ਤਾਂ ਉਹ ਅਵਸਥਾ ਸਾਡੀ ਵੀ ਬਣੇ ਜੀਵਨ ਦੇ ਚੋਂ ਸਾਰੀ ਜਿੰਨੀ ਝੂਠ ਹੈ ਉਹ ਸਾਰੀ ਲਹਿ ਜਾਏ ਉਤਰ ਜਾਏ ਤੇ ਮਹਾਨ ਪਵਿੱਤਰ ਨੂਰ ਅੰਦਰੋਂ ਪ੍ਰਗਟ ਹੋਵੇ ਐਸਾ ਵਸੀਲਾ ਸਤਿਗੁਰ ਸਾਡਾ ਵੀ ਬਣਾ ਐਸਾ ਮਾਹੌਲ ਸਾਡੀ ਜ਼ਿੰਦਗੀ ਦੇ ਵਿੱਚ ਵੀ ਬਣੇ ਔਰ ਜੀਣਦਿਆਂ ਜੀ ਬਣੇ ਤਾਂ ਕਿ ਅਸੀਂ ਕਹਿ ਸਕੀਏ